ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ Gosa dairy farm channel ਤੇ। ਅੱਜ ਦੀ ਵੀਡੀਓ ਪਿੰਡ ਉੱਭਾ ਤੇ ਜ਼ਿਲ੍ਹਾ ਮਾਨਸਾ ਤੇ ਬੁਰਜ ਢਿੱਲਵਾਂ ਦੇ ਵਿਚਕਾਰ ਖੜਿਆ ਦਾਣਾ ਮੰਡੀ 'ਚ। ਆਪਣੇ ਗੱਡੀਆਂ ਵਾਲੇ ਭਰਾ ਨੇਗੇ, ਆਪਣੇ ਪਿੰਡ ਵੀ ਕੰਮ ਕਰਨ ਜਾਂਦੇ ਆ, ਉੱਭੇ ਵੀ ਜਾਂਦੇ ਆ, ਆਸ-ਪਾਸ ਦੇ ਪਿੰਡਾਂ ਵਾਲੇ ਇਹਨਾਂ ਨੂੰ ਸਾਰੇ ਜਾਣਦੇ ਆ। ਕਾਰੀਗਰ ਨੇ ਟੌਪ ਦੇ, ਜਿਹੜਾ ਮਰਜ਼ੀ ਕੰਮ ਇਹਨਾਂ ਤੋਂ ਤੁਸੀਂ ਕਰਵਾ ਸਕਦੇ ਹੋ। ਅੱਜ ਇਹਨਾਂ ਕੋਲੇ ਆ ਨਗ ਹੈ ਮਿੱਤਰੋ, ਝੋਟੀ ਹੈ। ਡਿਟੇਲ ਪੁੱਛਾਂਗੇ ਬਾਈ ਨੂੰ ਸਾਰੀ, ਕੀ ਇਹਦੀ ਡਿਟੇਲ ਹੈ, ਸਾਰੀ ਜਾਣਕਾਰੀ ਬਾਈ ਤੋਂ ਲਵਾਂਗੇ, ਵੀਡੀਓ ਦੇ ਵਿੱਚ ਹੀ ਆਪਾਂ ਰੇਟ ਕਰਾਵਾਂਗੇ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੁਣ ਜੇ ਆਪਾਂ ਬਾਈ ਆ ਝੋਟੀ ਦੀ ਗੱਲ ਕਰੀਏ, ਖੀਰੀ ਆ ਇਹ?
ਖੀਰੀ ਹੈ, ਦੁੱਗੀ ਹੈ ਜੀ।
ਠੀਕ ਹੈ, ਕਿੰਨੇ ਟਾਈਮ ਦੀ ਗੱਭਣ ਹੈ?
ਇਹ ਗੱਭਣ, ਇਹਦੇ ਚ ਰਹਿ ਗਏ ਜੀ 2 ਮਹੀਨੇ ਸੂਣ ਚ।
ਸਹੀ 2 ਮਹੀਨੇ ਰਹਿ ਗਏ ਸੂਣ ਚ?
2 ਮਹੀਨੇ।
ਲਓ ਵੀ ਮਿੱਤਰੋ, ਬਾਈ ਕਹਿੰਦਾ 2 ਮਹੀਨੇ ਰਹਿ ਗਏ ਸੂਣ ਚ। ਬਹੁਤ ਜ਼ਿਆਦਾ ਸਿੰਗਾਂ ਦੀ ਕੁਆਲਿਟੀ ਦੀ ਗੱਲ ਕਰਾਂ, ਰਿੰਗ ਸਿੰਗ ਲੱਗਿਆ ਹੋਇਆ, ਬਹੁਤ ਸੋਹਣੀ ਹੈ, ਸ਼ੌਕੀਨ ਹੈ। ਬਾਕੀ ਠੰਡੀ ਬਹੁਤ ਹੈ, ਘੋਨੀ ਆ, ਕੋਈ ਓਪਰਾਪਨ ਨਹੀਂ, ਬਹੁਤ ਜ਼ਿਆਦਾ ਠੰਡੀ ਹੈ, ਸਿੰਗਲ ਹੱਡੀ ਦੇ ਵਿੱਚ ਹੈ। ਬਾਕੀ ਤੁਸੀਂ ਬਰੀਕੀਆਂ ਚੈੱਕ ਕਰ ਸਕਦੇ ਹੋ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਖੜਾ ਮੋੜ ਲਿਆ। ਦਿਖਾ ਦੇ ਥਣ ਥੁਣ ਆਪਣੇ ਦਰਸ਼ਕਾਂ ਨੂੰ, ਚਾਰੇ ਥਣਾਂ ਦਾ ਸਾਈਜ਼ ਇੱਕੋ ਜਿਹਾ ਗਾ। ਬਾਕੀ ਜਦੋਂ ਤੁਸੀਂ ਕੋਲੇ ਆਓਗੇ, ਆਪ ਤਸੱਲੀ ਕਰਕੇ ਲੈ ਲਿਓ, ਬੰਦੇ ਨਰਮ ਨਾ। ਜੇ ਪੂਛ ਦੀ ਗੱਲ ਕਰਾਂ ਨਾ ਮਿੱਤਰੋ, ਅੱਧਾ ਇੰਚੀ ਪੂਛ ਚਿੱਟੀ ਹੈ, ਜਿਹੜੀ ਮੋਹਰਾ ਦੀ ਪਿਓਰ ਨਿਸ਼ਾਨੀ ਹੈ। ਦਿਖਾ ਦੇ ਜਸਨੇ ਹੁਣ।
ਇਹ ਜੀ ਇਹਨੂੰ ਪਾਇਆ ਵੀ ਨਹੀਂ ਕੁਛ, ਕੱਲੇ ਕੱਖਾਂ ਤੂੜੀ ਤੇ ਤੇ ਅਚਾਰ ਤੇ ਹੀ ਰਹਿੰਦੀ ਹੈ।
ਚੰਗੀ ਹੈ, ਪਲੀ ਹੋਈ ਹੈ। ਠੀਕ ਹੈ।
ਹਾਂ, ਕੋਈ ਆਟਾ ਦਾਣਾ ਤਾਂ ਦਿਖਾਇਆ ਹੀ ਨਹੀਂ ਇਹਨੂੰ।
ਠੀਕ ਹੈ, ਠੀਕ ਹੈ। ਦਿਖਾ ਦੇ ਜਸਨਿਆ, ਧਾਰਾਂ ਪਾਉਂਦੀ ਆਉਂਦੀ ਹੈ। ਲੈ ਬਾਈ, ਹੁਣ ਜੇ ਐਂ ਗੱਲ ਕਰੀਏ ਆਪਾਂ ਇਹਦੇ ਟੀਕੇ ਦਾ, ਪਤਾ ਕਿਹੜਾ ਟੀਕਾ ਭਰਾਇਆ?
ਨਾ, ਇਹ ਸਾਨ ਤੋਂ ਲਵਾਈ ਹੈ ਜੀ।
ਸਿੱਧੀ ਡਾਇਰੈਕਟ ਕ੍ਰਾਸ ਹੋਈ ਹੈ?
ਹਾਂ, ਹਾਂ।
ਮਿੱਤਰੋ, ਇਹ ਝੋਟੀ ਡਾਇਰੈਕਟ ਕ੍ਰਾਸ ਹੋਈ ਹੈ ਝੋਟੇ ਤੋਂ। ਚਲੋ ਚੰਗੀ ਗੱਲ ਆ, ਬੱਚੇ ਦੀ ਗਰੋਥ ਵੀ ਵਧੀਆ ਆਉਂਦੀ ਹੈ। ਇਹ ਆਪਾਂ ਕੱਟੀ ਲੈਤੀ ਸੀ ਬਾਈ?
ਕੱਟੀ।
ਠੀਕ ਹੈ, ਕੋਈ ਮਾਰਦੀ ਮੂਰਦੀ ਕੋਈ?
ਨਾ, ਨਾ, ਨਾ।
ਠੀਕ ਹੈ ਬਾਈ, ਜੇ ਹੁਣ ਆਪਾਂ ਬਾਈ ਇਹਦੇ ਰੇਟ ਦੀ ਗੱਲ ਕਰੀਏ, ਇਹਦਾ ਜਾਇਜ਼ ਜਿਹਾ ਰੇਟ ਕੀ ਰੇਟ ਕਰਦਾ?
ਹਾਂਜੀ। ਇਹਦਾ ਰੇਟ ਹੈ ਜੀ 1,20,000।
1,20,000, ਮਾਣ ਤਾਣ ਬਾਈ?
ਮਾਣ ਤਾਨ ਕਰ ਦਿਆਂਗੇ ਵਿੱਚੋਂ, ਕੋਈ ਗੱਲ ਨਹੀਂ।
ਠੀਕ ਹੈ ਬਾਈ। ਬਾਈ ਕਹਿੰਦਾ ਇੱਕ ਵਾਰੀ ਰਿਜ਼ਰਵ ਕਰਿਓ, ਆਉਣ ਤੱਕ ਤੁਸੀਂ ਕੰਟੈਕਟ ਕਰਿਓ, ਬੰਦੇ ਨਰਮ ਆ, ਕਹਿੰਦਾ ਕੋਈ ਗੱਲ ਨਹੀਂ, ਮਾਣ ਤਾਣ ਵੀ ਕਰਾਂਗੇ। ਚਲੋ ਰੇਟ ਵੀ ਕਰਨੀ ਹੁੰਦਾ, ਫੇਰ ਹੀ ਕੋਈ ਸੰਨ ਰਲਦਾ। ਇਧਰੋਂ ਦਿਖਾ ਦੇ ਜਸਨ ਆ, ਬਹੁਤ ਸ਼ੌਕੀਨ ਹੈ ਝੋਟੀ। ਮਾਰ ਦੇ ਮਿੱਤਰਾ ਕੈਮਰਾ, ਸਿੰਗਲ ਹੱਡੀ ਆ, ਦਿਖਾ ਦੇ ਪਿੱਛੋਂ। ਲੈ ਬਾਈ, ਹੁਣ ਐਂ ਕਰ, ਫੋਨ ਨੰਬਰ ਦੇ ਆਪਣਾ।
62844।
ਹਾਂ, ਉੱਚੀ ਬੋਲ ਦੇ।
62844 64024।
ਇੱਕ ਵਾਰੀ ਹੋਰ ਬੋਲ ਦੇ।
62844 64024।
ਲਓ ਵੀ ਮਿੱਤਰੋ, ਫੋਨ ਨੰਬਰ ਬਾਈ ਨੇ ਵੀਡੀਓ ਦੇ ਵਿੱਚ ਬੋਲਤਾ। ਜਿਹੜੇ ਆਪਣੇ ਦਰਸ਼ਕ ਨੂੰ ਪਸੰਦ ਆਉਂਦੀ ਹੋਈ, ਆਪਣੇ ਭਰਾਵਾਂ ਨੂੰ ਕੰਟੈਕਟ ਕਰ ਲਿਓ, ਬੰਦੇ ਨਰਮ ਆ, ਸਿਰੇ ਨਹੀਂ ਜਾਂਦੇ। ਝੋਟੀ ਬਹੁਤ ਜ਼ਿਆਦਾ ਸ਼ੌਕੀਨ ਆ ਮਿੱਤਰੋ, ਬਹੁਤ ਰੁਪਈਆਂ ਦੀ ਬਣਨ। ਧੰਨਵਾਦ, ਮਿਲਦੇ ਆ ਅਗਲੀ ਵੀਡੀਓ 'ਚ।